ਤਾਜੀ ਸੂਈ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਟੌਪ ਕਲਾਸ ਹੀ ਵਹਿੜ ਲੈ ਕੇ ਆਂਦੀ ਆ, ਬਿਲਕੁਲ ਤਾਜੀ ਸੂਈ ਆ, ਅਜੇ ਬੱਚਾ ਪ੍ਰੋਪਰ ਕਰਮ ਵਾਲਾ ਖੜਾ ਵੀ ਨਹੀਂ ਹੋਣ ਲੱਗਿਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਾਰੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹਰਪ੍ਰੀਤ ਸਿੰਘ ਆ ਜੀ।
ਪਿੰਡ ਜੀ?
ਪਿੰਡ ਭੇਖਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ ਜੀ।
ਮੋਬਾਈਲ ਨੰਬਰ ਜੀ?
62840 74876।
ਠੀਕ ਹੈ ਵੀਰੇ, ਘਰ ਦੀ ਹੈ ਵੀਰੇ ਵੈੜ?
ਘਰ ਦੀ ਹੈ ਵਹਿੜ ਜੀ।
ਸੂਆ ਕਿੰਨਵਾਂ ਵੀਰੇ ਵੈੜ ਦਾ?
ਪਹਿਲਾ ਦੀ ਹੈ ਜੀ।
ਦੰਦੋ ਜੀ?
ਦੋ ਦੰਦ ਆ ਜੀ।
ਬੱਚਾ ਹੀ ਆ ਹਜੇ? ਠੀਕ ਆ, ਕਦੋਂ ਸੂਈ ਹੈ ਜੀ ਇਹ?
ਹਾਂਜੀ, ਬੱਚਾ ਜੀ। ਅਜੇ ਮਿੰਟ ਹੀ ਹੋਇਆ 10 15।
ਮਸਾਂ ਹੀ 10 ਮਿੰਟ ਹੋਏ ਹੋਣਗੇ, ਕਿਉਂਕਿ ਵੀਰੇ ਨਹੁੰ ਵੀ ਬੱਚੇ ਦੇ ਹਜੇ ਕੱਚੇ ਪਏ ਆ ਤੇ ਬੱਚਾ ਸਾਫ਼ ਕਰੀ ਜਾਂਦੀ ਆ ਵੈੜ, ਹਜੇ ਬੱਚਾ ਵੀ ਗਿੱਲਾ ਹੀ ਪਿਆ।
ਅਬਲਾ।
ਕਿਹੜੇ ਸੀਮਨ ਦੀ ਹੈ ਵੀਰੇ ਬੱਚਾ ਵੱਛੀ ਮਗਰ?
ਇਹ ਆ ਬੱਚਾ ਵੱਛੀ ਦਾ ਲਵਾਇਆ ਸੀਗਾ ਜੀ।
ਵੱਛੀ ਵਾਲਾ ਸੀਮਨ ਲੱਗਿਆ ਜੀ?
ਹਾਂਜੀ ਹਾਂਜੀ।
ਉਹਦੇ ਹੀ ਆ ਸਪੈਸ਼ਲ?
ਉਹਦੀ ਹਾਂਜੀ, ਸਪੈਸ਼ਲ।
ਯਾਨੀ ਚੰਗਾ ਸੀਮਨ ਲੱਗਿਆ ਵਾ ਸੀਗਾ ਜੀ।
ਹਾਂਜੀ, ਵੱਛੀ ਬਹੁਤ ਸਿਆਣੀ ਆ, ਸੋਹਣੀ ਆ ਜੀ।
ਬੱਚੀ ਟੌਪ ਕਲਾਸ ਹੀ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਪਿੰਕ ਨੋਜ਼ ਆ ਜੀ, ਬਾਕੀ ਛੋਟਾ ਕੰਨ ਆ, ਬਾਕੀ ਹੈਲਥ ਵੀ ਹਨਾ ਚੰਗੀ ਆ, ਨਿੱਗਰ ਨਰੋਈ ਆ, ਕੋਈ ਐ ਨਹੀਂ ਵੀਰੇ ਬੱਚਾ ਛੋਟਾ।
ਨਾਸਾਂ ਨੂਸਾਂ ਦੇਖ ਲਓ। ਹਾਂਜੀ। ਹਾਂ। ਹਾਂਜੀ। ਹਾਂਜੀ।
ਧਾਰਾਂ ਦਾ ਹਜੇ ਮਾਰੀਆਂ ਨਹੀਂ ਹੋਣੀਆਂ ਬਾਈ ਹਨਾ?
ਨਹੀਂ ਜੀ, ਹਲੇ ਧਾਰਾਂ ਤਾਂ ਨਹੀਂ ਗਈ ਦੀ।
ਕਿੰਨਾ ਪਿਆ ਜੂ ਬਾਈ ਪਹਿਲੇ ਸੂਏ ਕਰਮ ਵਾਲੀ?
ਕਰਮ ਵਾਲੀ ਜੀ ਵੇਖੋ, ਲੇਵੇ ਦੇ ਹਿਸਾਬ ਨਾਲ ਤਾਂ ਬਹੁਤ ਸੋਹਣਾ ਹੀ ਲੱਗਦਾ ਜੀ।
ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਆ। ਬਾਕੀ ਵੀਰੇ ਜਦੋਂ ਜੇਰ ਪੈ ਗਈ ਤਾਂ ਹਜੇ ਹਵਾਨਾ ਕਰਮ ਵਾਲੀ ਨੇ ਹੋਰ ਭਰ ਲੈਣਾ।
ਹਾਂਜੀ। ਹਾਂਜੀ।
ਮੰਜੇ ਤੇ ਪਾਵਿਆਂ ਵਰਗੇ ਮੁੱਠੀ ਵਾਲਾ ਥਣ, ਠੰਡੀ ਸੀਲ ਫੁੱਲ ਆ ਬਾਈ?
ਫੁੱਲ ਜੀ, ਜਿਵੇਂ ਮਰਜੀ, ਜਿਵੇਂ ਮਰਜੀ ਸਾਡੇ ਜਵਾਕ ਆ ਬੈਠੇ।
ਜਿਵੇਂ ਕੋਈ ਮਰਜ਼ੀ ਬੈਠਾ ਰਹੇ, ਤੋਰ ਕੇ ਦਿਖਾ ਦੀ ਵੀਰੇ। ਮੂੰਹ ਤੋਂ ਹਜੇ ਦੋ ਦੰਦ ਬੱਚਾ ਹੀ ਆ ਤੇ ਹਾਈਟ ਦਾ ਅੰਦਾਜ਼ਾ ਤੁਸੀਂ ਉਹ ਹਿਸਾਬ ਨਾਲ ਲਾਇਓ ਵੀਰੇ, ਜਦੋਂ ਤੱਕ ਕਰਮ ਵਾਲੀ ਨੇ ਜਵਾਨ ਹੋਣਾ ਤੇ ਫੁੱਲ ਹੀ ਵੱਡੀ ਵਹਿੜ ਬਣਨੀ ਆ। ਜੇਰ ਪੈਣੀ ਹਜੇ ਬਾਕੀ ਆ, ਉਹ ਬਾਈ ਵੀਡੀਓ ਬਣਾ ਲੂਗਾ ਜਦੋਂ ਜੇਰ ਪੈ ਜੂਗੀ ਤੇ ਉਹ ਤੁਸੀਂ ਬਾਈ ਕੋਲੋਂ ਮੰਗਵਾ ਸਕਦੇ ਆ।
ਹਾਂ ਹਾਂ।
ਬੱਚਾ ਮਗਰ ਫੀਮੇਲ ਆ ਜੀ, ਸੋਹਣੀ ਟੌਪ ਕਲਾਸ ਵੱਛੀ। ਬਾਈ ਦੱਸਦਾ ਕਿ ਸੈਕਸਡ ਸੀਮਨ ਲੱਗਿਆ ਸੀਗਾ ਤੇ ਬੱਚਾ ਮਗਰ ਫੀਮੇਲ ਹੀ ਆਉਣਾ ਸੀਗਾ।
ਹਾਂ।
ਤੁਹਾਨੂੰ ਪਤਾ ਵੀਰੇ 95-96% ਤਾਂ ਫੀਮੇਲ ਹੀ ਆਉਂਦਾ।
ਹਾਂ।
ਥੋੜਾ ਕੋਈ ਗੱਲ ਨਹੀਂ ਜੀ, ਬੰਦ ਹੋ ਜੀ, ਬਸ ਓਕੇ ਆ, ਤੋਰੇ ਦੀ ਓਕੇ ਆ ਬਿਲਕੁਲ। ਤੇ ਹਵਾਨਾ ਚੈੱਕ ਕਰੋ ਵੀਰੇ, ਨਿਰਾ ਠੋਸ ਦੁੱਧ ਵਾਲਾ ਹਵਾਨਾ, ਕੋਈ ਬਾਹਲੀਆਂ ਭਲਾਂ ਨਹੀਂ, ਨਾਰਮਲ ਜੀਆਂ ਕਰਮ ਵਾਲੀ ਦੀਆਂ ਭਲਾਂ। ਬਾਕੀ ਜਦੋਂ ਜੇਰ ਪਊਗੀ ਤੇ ਜਿਹੜੀ ਢਿੱਲ ਪਈ ਆ ਕਰਮ ਵਾਲੀ ਨੇ ਸਾਰੀ ਕੱਢ ਜਾਣਾ। ਚੰਗੇ ਦੁੱਧ ਦੀ ਉਮੀਦ ਆ ਪਹਿਲੇ ਸੂਏ, ਕਿਉਂਕਿ ਵੀਰੇ ਕਰਮ ਵਾਲੀ ਨੇ ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ। ਅੱਗੇ ਪਿੱਛੇ ਦਾ ਹਵਾਨਾ, ਨਿੱਗਰ ਨਰੋਈ ਆ, ਬੱਚਾ ਚੰਗਾ, ਨਗ ਤੁਹਾਨੂੰ ਦੋ ਮਿਲ ਜਾਣੇ ਆ ਵੀਰੇ, ਇੱਕ ਨਹੀਂ ਮਿਲਣਾ। ਤੇ ਬਾਈ ਇਹਦੀ ਜਾਇਜ਼ ਜੀ ਡਿਮਾਂਡ?
ਜਾਇਜ਼ ਜੀ ਇਹਦੀ 80,000 ਰੁਪਿਆ ਜੀ।
ਹੋ ਜੂ ਮਾਣ ਤਾਣ ਜੀ?
ਥੋੜਾ ਬਹੁਤਾ ਹੋ ਜਾਊਗਾ ਜੀ, ਬਾਹਲਾ ਨਹੀਂ ਗਾ ਜੀ ਦੀ ਹੋਣਾ ਕਾ।
ਥੋੜਾ ਮੋਟਾ, ਠੀਕ ਆ ਜੀ, ਯਾਨੀ ਬਾਹਲਾ ਨਹੀਂ ਹੋਣਾਗਾ, 80,000 ਚੋਂ ਥੋੜਾ ਘਣਾ ਮਾਣ ਤਾਣ ਆਪਾਂ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, 80,000 ਚ ਵੀਰੇ ਨਗ ਦੋ ਮਿਲ ਜਾਣੇ, ਕਿਉਂਕਿ ਆਉਂਦੇ ਸਾਲ ਨੂੰ ਬੱਚਾ ਵੀ ਮਗਰ ਸੋਹਣਾ ਤਿਆਰ ਹੋ ਜਾਊਗਾ।
ਹਾਂ ਹੂੰ ਹੂੰ।
ਟੌਪ ਕਲਾਸ ਜਾਇਜ਼ ਡਿਮਾਂਡ ਕੀਤੀ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।